ਨੁਜਹਤ ਅੱਬਾਸ ਜੀ, ਤੇ ਉਹਨਾਂ ਦੇ ਬارੇ ਮੈਂ ਥੋੜ੍ਹੀ ਜਾਣਕਾਰੀ ਦੇ ਦੇਵਾਂ। ਤੇ ਉਹ ਲਾਇਲਪੁਰ ਤੋਂ ਜਨਮੇ ਤੇ ਜਿਹਨੂੰ ਅਸੀਂ ਅੱਜ ਫੈਸਲਾਬਾਦ ਕਹਿੰਦੇ ਆਂ। ਤੇ ਸਕੂਲ ਕਾਲਜ ਦੀ ਪੜ੍ਹਾਈ ਤੋਂ ਬਾਅਦ ਉਹਨਾਂ ਨੇ ਲੋਕ ਦੋਸਤੀ, ਜੇਹੜੀ ਹੈਗੀ ਆ ਪੀਪਲ ਫਰੈਂਡਸ਼ਿਪ ਯੂਨੀਵਰਸਿਟੀ ਮਾਸਕੋ ਤੋਂ ਉਹਨਾਂ ਨੇ ਰੂਸੀ ਭਾਸ਼ਾ ਤੇ ਵਿਸ਼ਵ ਸਾਹਿਤ ਦਾ ਅਧਿਐਨ ਕਰਨ ਲਈ ਸਕਾਲਰਸ਼ਿਪ ਮਿਲੀ ਉਹਨਾਂ ਨੂੰ। ਤੇ ਇਸਲਾਮਾਬਾਦ ਦੇ ਵਿੱਚ ਉਹਨਾਂ ਨੇ ਆਕਸਫੈਮ GB ਦੇ ਵਿੱਚ ਪ੍ਰੋਜੈਕਟ ਅਫਸਰ ਦੇ ਤੌਰ ਤੇ ਕੰਮ ਕੀਤਾ ਤੇ 1975 ਵਿੱਚ ਖੋਜਕਾਰ ਦੇ ਤੌਰ ਦੇ ਉੱਤੇ ਪਾਕਿਸਤਾਨ ਔਰਤਾਂ ਦੀ ਆਵਾਜ਼ ਦੇ ਤਹਿਤ ਉਹਨਾਂ ਤਿੰਨ ਦਸਤਾਵੇਜ਼ੀ ਫਿਲਮਾਂ ਬਣਾਈਆਂ। ਤੇ 1996 ਦੇ ਵਿੱਚ ਯੂਕੇ ਆਏ ਤੇ ਲੰਡਨ ਯੂਨੀਵਰਸਿਟੀ ਤੋਂ ਉਹਨਾਂ ਨੇ ਸਮਾਜ ਦੇ ਵਿੱਚ ਔਰਤ ਮਰਦ ਬਰਾਬਰਤਾ ਦੀ ਪੜ੍ਹਾਈ ਕੀਤੀ। ਤੇ ਮਾਂ-ਬਾਪ ਵੱਲੋਂ ਬੱਚਿਆਂ ਨੂੰ ਪੰਜਾਬੀ ਸਿਖਾਉਣ ਲਈ ਅਨੇਕਾਂ ਕਿਤਾਬਾਂ ਦੇ ਨਾਲ ਨਾਲ ਉਹਨਾਂ ਨੇ ਕਹਾਣੀਆਂ, ਲੋਰੀਆਂ ਦੀਆਂ ਦੋ ਆਡੀਓ ਸੀਡੀਜ਼ ਤਿਆਰ ਕੀਤੀਆਂ। ਤੇ 2012 ਤੋਂ ਉਹ ਪੰਜਾਬੀ ਭਾਸ਼ਾ ਨੂੰ, ਜੇ ਕਹਿ ਦਈਏ, ਮੁਸਲਸਲ ਸਮਰਪਿਤ ਨੇ, ਲਗਾਤਾਰ ਨਿਰੰਤਰ ਸਮਰਪਿਤ ਨੇ ਤੇ ਉਹ ਆਪਣਾ ਹੁਣ ਪਰਚਾ ਪੇਸ਼ ਕਰਨਗੇ। ਧੰਨਵਾਦ।
ਬਹੁਤ ਬਹੁਤ ਸ਼ੁਕਰੀਆ, ਬਹੁਤ ਸਤਿਕਾਰ ਪਿਆਰ ਨਾਲ ਸਤਿ ਸ੍ਰੀ ਅਕਾਲ, ਸਲਾਮ। ਮੈਂ ਪੇਪਰ ਪੜ੍ਹਦੀ ਹਾਂ ਤਾਂ ਕਿ ਵੇਲਾ ਘੱਟ ਹੈ, ਗੱਲ ਪੇਪਰ ਰਾਹੀਂ ਹੋ ਜਾਏਗੀ। 2012 ਵਿੱਚ ਇੱਕ ਖੋਜ ਕੀਤੀ ਗਈ ਕਿ ਆਕਸਫੋਰਡ ਵਿੱਚ ਸਾਊਥ ਏਸ਼ੀਅਨ ਮਾਂ ਪਿਓ ਘਰਾਂ ਵਿੱਚ ਆਪਣੇ ਬਾਲਾਂ ਨੂੰ ਨਰਸਰੀ ਜਾਵਣ ਤੋਂ ਪਹਿਲੇ ਘਰ ਦੇ ਅੰਦਰ ਕਿਸ ਕਿਸਮ ਦੀਆਂ ਲੋਰੀਆਂ, ਕਹਾਣੀਆਂ ਤੇ ਖੇਡਾਂ ਸਿਖਾਉਂਦੇ ਨੇ। ਇਹ ਖੋਜ ਦਾ ਪੀਪਲ ਸੈਂਟਰ ਤੇ ਐਕਸੀਟਰ ਯੂਨੀਵਰਸਿਟੀ ਵੱਲੋਂ ਕਰਾਈ ਗਈ ਸੀ। ਇਸ ਖੋਜ ਦੇ ਨਤੀਜੇ ਵਿੱਚ ਲੋਰੀਆਂ ਤੇ ਨਜ਼ਮਾਂ ਦੀ ਸੀਡੀ ਬਣੀ ਤੇ ਕੁਝ ਚਿਰ ਬਾਅਦ ਕਹਾਣੀਆਂ ਲੋਰੀਆਂ ਦੀ ਸੀਡੀ ਦੇ ਨਾਲ ਕਿਤਾਬ ਵੀ ਆਕਸਫੋਰਡ ਵਿੱਚੋਂ ਸ਼ਾਇਆ ਹੋਈ। ਇਹਨਾਂ ਸੀਡੀਜ਼ ਤੇ ਕਿਤਾਬਾਂ ਵਿੱਚ ਲੋਕਾਂ ਦੀ ਖਾਹਿਸ਼ ਨੂੰ ਸਾਹਮਣੇ ਰੱਖਦੇ ਹੋਏ ਪੰਜਾਬੀ ਦੇ ਨਾਲ ਨਾਲ ਹਿੰਦੀ ਤੇ ਉਰਦੂ ਦੀਆਂ ਵੀ ਕੁਝ ਕਹਾਣੀਆਂ ਤੇ ਲੋਰੀਆਂ ਸ਼ਾਮਲ ਕੀਤੀਆਂ ਗਈਆਂ। ਉਹ ਵਾਲੀਆਂ ਜਿਹੜੀਆਂ ਕਿ ਜ਼ਿਆਦਾ ਮਾਂ ਬਾਪ ਜਾਣਦੇ ਸੀ, ਯਾਨੀ ਕਿ ਉਹਨਾਂ ਕੋਲ ਹੈ ਸੀ। ਮੇਰਾ ਅੱਜ ਦਾ ਪੇਪਰ ਇਸ ਖੋਜ ਦੀ ਲੰਬਾ ਜਿਹੜਾ ਪ੍ਰੋਸੈਸ ਹੈ, ਮੈਂ ਉਹਦੇ ਬਾਰੇ ਗੱਲ ਨਹੀਂ ਕਰਾਂਗੀ। ਤੇ ਬਲਕਿ ਮੇਰਾ ਜ਼ੋਰ ਹੈ ਕਿ ਲੋਰੀਆਂ ਤੇ ਕਹਾਣੀਆਂ ਦਾ ਬੱਚੇ ਦੀ ਮੁੱਢਲੀ ਹਯਾਤੀ ਦੀ ਬੁਣਤਰ ਉੱਤੇ ਕੀ ਅਸਰ ਹੁੰਦਾ ਹੈ। ਰਿਸਰਚ ਤੋਂ ਪਤਾ ਲੱਗਿਆ ਕਿ ਆਕਸਫੋਰਡ ਦੀਆਂ ਜ਼ਿਆਦਾਤਰ ਨਵੀਆਂ ਮਾਵਾਂ ਕੋਲ ਲੋਰੀਆਂ ਕਹਾਣੀਆਂ ਨਹੀਂ ਰਹੀਆਂ। ਸਵਾਲ, ਕਿਉਂ? ਇਸ ਮੁੱਦੇ ਉੱਤੇ ਇੱਕ ਵੱਖਰੀ ਖੋਜ ਦੀ ਲੋੜ ਹੈ, ਪਰ ਇੱਥੇ ਅਸੀਂ ਅੰਦਾਜ਼ਾ ਲਾ ਕੇ ਗੱਲ ਅੱਗੇ ਵਧਾ ਸਕਦੇ ਹਾਂ, ਕਰ ਸਕਦੇ ਹਾਂ ਕਿ ਅੱਜ ਸਾਡੇ ਕੋਲੋਂ ਲੋਰੀਆਂ ਤੇ ਕਹਾਣੀਆਂ ਕਿੱਥੇ ਗੁਆਚ ਗਈਆਂ। ਉਹ ਸਾਰੀਆਂ ਲੋਰੀਆਂ ਕਿੱਥੇ ਗਈਆਂ ਜਿਹੜੀਆਂ ਸਾਡੀਆਂ ਨਾਨੀਆਂ, ਦਾਦੀਆਂ, ਨਾਨੇ ਦਾਦੇ ਸੁਣਾਇਆ ਕਰਦੇ ਸੀ? ਖਬਰੇ ਅੱਜ ਦੀ ਤਰੱਕੀ ਦੀ ਵਜ੍ਹਾ ਤੋਂ ਅਸੀਂ ਉਸ ਸਾਂਝੇ ਟੱਬਰ ਤੋਂ ਨਿਖੜ ਗਏ, ਜਿਹਦੇ ਕਾਰਨ ਇਹ ਤੇ ਇੰਜ ਦੇ ਹੋਰ ਕਈ ਖਜ਼ਾਨੇ ਅਸੀਂ ਗਵਾ ਬੈਠੇ ਹਾਂ। ਮੁੱਕਦੀ ਗੱਲ ਇਹ ਵੇ ਵੀ ਸਾਡੇ ਕੋਲ ਨਾ ਤੇ ਵੇਲਾ ਹੈ ایہہ ایکچولی کافی اتے ہے۔ تے نہ ہی سانوں لوریاں تے کہانیاں آؤندیاں نیں جیہڑیاں اسیں اپنے بالاں ਨਾਲ سانجھیاں کر سکیے۔ ایہدی تھاویں موبائل فون دی سکرین ਤੇ ٹیلی ویژن نے، بہت بہت شکریہ۔ ایہدی تھاویں موبائل فون دی سکرین تے ٹی وی وغیرہ نے لے لئی ہے۔ میرا کہن دا مطلب ایہہ ہرگز نہیں کہ نویں ٹیکنالوجی نوں اسیں نہیں مندے۔ دراصل ایہہ دھیان دوان دی کوشش کر رہی ہاں کہ جیہڑا نقصان ਸਾਡੀ بولی تے ورثے نوں ہو رہیا ہے، اوہدا ذمہ دار کون ہے؟ میں اج دے پیپر وچ اپنے تجربے تے کھوج چوں جو کجھ سکھیا، جو جانیا، اس نوں تہاڈے نال سانجھا کراں گی۔ اک گل تے اسیں سب اتفاق کراں گے کہ جدوں بال جمدے نیں، اوہناں دا دماغ اک پوچی ہوئی تختی یا اک صاف سلیٹ وانگ ہوندا ہے، جیہدے اتے ماں پیو تے باقی سماج اپنے نقش الیکدے نیں۔ ریسرچ دسدی اے کہ بال دی حیاتی دے وچ مڈھلے جیہڑے 1001 دن سب توں قیمتی ہوندے نیں، یعنی بچہ کنسیو کرن توں 2 سال تک دی عمر۔ اس ویلے بچے دا دماغ بہت تیزی نال کم کر رہیا ہوندا ہے۔ ایہناں 2 سالاں وچ آسانی نال بال دے بھلک دی بھرویں نینہہ رکھی جا سکدی ہے۔ اوہدے وچ پنج تت ویکھن، سنن، سنگھن، چکھن تے چھون دیاں حساں اجاگر کیتیاں ਜਾ سکدیاں نیں۔ ماں دی گود دے نگھ وچ سنیاں لوریاں بال دی سمجھ، سرت تے زبان دی اساری نوں ودھاندیاں نیں۔ پر اس مصروف زندگی وچ ਪੰਜਾਬੀ ਮਾਂ جیہڑی کسے پروفیشن نال جڑی ہے یا نہیں جڑی، دوہاں کول بال لئی ویلا نہیں۔ دوجا وڈا مسئلہ اپنی بولی تے ورثے نال وجوگ ہے۔ ایہہ اسیں اپنی بولی نوں پیار نہیں کردے تے اپنے بالاں نال اپنی بولی وچ بولدے ہی نہیں۔ اس پروجیکٹ وچ شامل ہون والے زیادہ تر ماپے ਪੰਜਾਬੀ دی بجائے اردو، ہندی یا انگریزی بچیاں نال بولنا پسند کردے سن، جیہدی وجہ توں نہ تے بال کول گھر دی بولی ہے تے نہ ہی اپنی پچھان۔ میرے کم دے دوران ایہہ گل کھل کے سامنے آئی کہ دوجے ملکاں ਦੇ لوک اپنی بولی گھر وچ بولنا پسند کردے نیں تے اپنیاں لوریاں تے کہانیاں بالاں نوں سناندے نیں۔
ਕੁਝ ورھے ਪਹਿਲੇ ਮੈਨੂੰ ਐਡਨਬਰਾ ਫੈਸਟੀਵਲ 'ਚ ਜਾਵਣ ਦਾ ਮੌਕਾ ਮਿਲਿਆ। ਮੈਨੂੰ ਕਿਡਜ਼ ਜ਼ੋਨ ਵਿੱਚ ਪੰਜਾਬੀ ਲੋਰੀਆਂ ਗਾਵਣ ਦਾ ਸੱਦਾ ਦਿੱਤਾ ਗਇਆ ਸੀ। اوتھੇ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਇਕੱਠੇ ਸਨ। ਹਰ ਸਟੇਜ ਤੇ ਭੀੜ ਲੱਗੀ ਸੀ। ਮੇਰੇ ਆਲੇ ਦੁਆਲੇ ਕਈ ਗੋਰੇ ਤੇ ਉਹਨਾਂ ਦੇ ਬੱਚੇ ਇਕੱਠੇ ਸਨ। ਪਰ ਜਦੋਂ ਮੈਂ ਲੋਰੀ ਗਾਈ, ਅੱਲੜ ਬੱਲੜ ਬਾਵੇ ਦਾ, ਬਾਵਾ ਕਣਕ ਲਿਆਵੇਗਾ, ਬਾਵੀ ਬਹਿ ਕੇ ਛੱਟੇਗੀ, 100 ਰੁਪਈਆ ਵੱਟੇਗੀ। ਪਤਾ ਨਹੀਂ ਕਿੱਥੋਂ ਕਿੱਥੋਂ ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਵਾਸੀ ਇਕੱਠੇ ਹੋ ਗਏ ਤੇ ਉਹਨਾਂ ਦੀ ਆਪਸੀ ਦੂਰੀ ਇਸ ਪੰਜਾਬੀ ਲੋਰੀ ਨੇ ਮੁਕਾ ਦਿੱਤੀ۔ ਉਸ ਫੈਸਟੀਵਲ ਦਾ ਇੱਕ ਵਾਕਿਆ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਨਾ ਚਾਹਵਾਂਗੀ, ਬਲਕਿ ਇਹ ਵਾਕਿਆ ਮੈਂ ਕਈ ਜਗ੍ਹਾ ਤੇ ਸੁਣਾਨੀ ਹਾਂ, ਕਿਉਂਕਿ ਇਸ ਵਾਕਿਏ ਨਾਲ ਸਾਨੂੰ ਅਜ ਦੇ ਹਾਲਾਤ ਦੀ ਗੂੜ੍ਹੀ ਜਾਣਕਾਰੀ ਮਿਲਦੀ ਹੈ। اوتھے ਮੇਰੀ ਮੁਲਾਕਾਤ ਸ਼ੇਖੂਪੁਰਾ ਤੋਂ ਆ ਕੇ ਯੂਕੇ ਵਿੱਚ ਵਸ ਜਾਣ ਵਾਲੇ ਇੱਕ ਟੱਬਰ ਨਾਲ ਹੋਈ। ਉਹਨਾਂ ਵਿੱਚ ਇੱਕ ਵੱਡੀ ਉਮਰ ਦੀ ਬੀਬੀ ਸਨ, ਜਿਨ੍ਹਾਂ ਮੇਰੀਆਂ ਲੋਰੀਆਂ ਸੁਣ ਕੇ ਕੁਝ ਸਵਾਲ ਕੀਤੇ, "ਤੂੰ ਕੌਣ ਏਂ? ਕਿਉਂ ਪੰਜਾਬੀ ਲੋਰੀਆਂ ਗਾਨੀ ਏਂ?" ਜਦ ਮੈਂ ਉਹਨਾਂ ਨੂੰ ਦੱਸਿਆ ਕਿ ਲੋਰੀਆਂ ਪੰਜਾਬ ਦਾ ਕਦੀਮ ਵਿਰਸਾ ਤੇ ਮੈਂ ਆਪਣੀ ਬੋਲੀ ਤੇ ਆਪਣਾ ਵਿਰਸਾ ਬਚਾਣਾ ਚਾਹੁੰਦੀ ਹਾਂ, ਇਸ ਵਾਸਤੇ ਮੈਂ ਪੰਜਾਬੀ ਲੋਰੀਆਂ ਤੇ ਵੀ ਤੇ ਪੰਜਾਬੀ ਤੇ ਵੀ ਕੰਮ ਕਰ ਰਹੀ ਹਾਂ। ਮੇਰਾ ਜਵਾਬ ਸੁਣ ਕੇ ਉਸ ਬੀਬੀ ਦੀਆਂ ਅੱਖਾਂ ਭਰ ਆਈਆਂ ਤੇ ਆਖਣ ਲੱਗੀ, "ਦੋਹਤਿਆਂ ਪੋਤਿਆਂ ਵਾਲੀ ਤੇ ਮੈਂ ਵੀ ਹਾਂ ਔਰ ਇਹ ਸਾਰੀਆਂ ਲੋਰੀਆਂ ਮੈਨੂੰ ਹੀ ਆਉਂਦੀਆਂ ਨੇਂ, ਪਰ ਮੈਨੂੰ ਆਪਣੇ ਘਰ ਵਿੱਚ ਪੰਜਾਬੀ ਬੋਲਣ ਦੀ ਮਨਾਹੀ ਹੈ। ਸਭ ਆਖਦੇ ਨੇਂ, ਮਾਂ ਜੀ, ਪੰਜਾਬੀ ਨਾ ਬੋਲੋ, ਪੰਜਾਬੀ ਬੋਲਣ ਨਾਲ ਬਾਲਾਂ ਦੀ ਜ਼ੁਬਾਨ ਖਰਾਬ ਹੋ ਜਾਏਗੀ। ਅੱਜ ਦੇ ਨਿੱਕੇ ਨਿੱਕੇ ਬੱਚੇ ਹਰ ਵੇਲੇ ਸਕਰੀਨ ਨਾਲ ਜੁੜੇ ਖਬਰੇ ਕੀ ਸਿੱਖ ਰਹੇ ਨੇਂ। ਮੈਂ ਬੋਲਾਂ ਤੇ ਉਹਨਾਂ ਨੂੰ ਮੇਰੀ ਗੱਲ ਸਮਝ ਨਹੀਂ ਆਉਂਦੀ। ਘਰ ਦਾ ਹਰ ਜੀਅ ਆਖਦਾ ਏ, ਯੂਕੇ ਵਿੱਚ ਅੰਗਰੇਜ਼ੀ ਦੀ ਲੋੜ ਏ ਤੇ ਅੰਗਰੇਜ਼ੀ ਹੀ ਬੋਲੋ। ਮੈਂ ਤੇ ਧੀਏ ਆਪਣੇ ਘਰ ਵਿੱਚ ਗੁੰਗੀ ਜਿਹੀ ਬਣ ਕੇ ਰਹਿ ਗਈ। ਗੱਲ ਨੂੰ ਵਾਪਸ ਆਪਣੇ ਮੁੱਦੇ ਵੱਲ ਲਿਆਵਣ ਲਈ ਮੈਂ ਤੁਹਾਨੂੰ ਇੱਥੇ ਕੁਝ ਪੋਜ਼ਿਟਿਵ, ਮੁਸਬਤ ਜਿਹੜੀਆਂ ਮਿਸਾਲਾਂ ਨੇਂ, ਉਹ ਵੀ ਦੇਣਾ ਚਾਹਵਾਂਗੀ। ਇਹ ਉਹਨਾਂ ਗਿਣੇ ਚੁਣੇ ਪਰਿਵਾਰਾਂ ਬਾਰੇ ਮਿਸਾਲਾਂ ਨੇਂ ਜਿਨ੍ਹਾਂ ਆਕਸਫੋਰਡ ਦੇ ਇਸ ਪਾਇਲਟ ਪ੍ਰੋਜੈਕਟ ਵਿੱਚ ਹਿੱਸਾ ਲਿਆ। ਉਹਨਾਂ ਵੇਲਾ ਕੱਢ ਕੇ ਆਪਣੇ ਬਾਲਾਂ ਦੇ ਨਾਲ 20 ਸੈਸ਼ਨ ਵੀਕਲੀ, ਤੁਸੀਂ ਕਹਿ ਲਓ 20 ਵੀਕ, 20 ਹਫ਼ਤਿਆਂ ਦਾ ਕੰਮ ਲੋਰੀਆਂ ਤੇ ਕਹਾਣੀਆਂ ਮੇਰੇ ਨਾਲ ਮਿਲ ਕੇ ਕੀਤਾ। ਇਹਨਾਂ ਬਾਲਾਂ ਤੇ ਤੇ ਦੂਜੇ ਬਾਲਾਂ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਪ੍ਰੋਜੈਕਟ ਵਾਲੇ ਬੱਚਿਆਂ ਕੋਲ ਆਪਣੀ ਬੋਲੀ ਵੀ ਆਈ ਤੇ ਆਪਣਾ ਰਹਿਤਲ ਵੀ। ਹਾਂ, ਇਹ ਸੱਚ ਹੈ ਵੀ ਸਕੂਲ ਦਾਖਲ ਹੋਣ ਤੋਂ ਬਾਅਦ ਮਾਂ ਪਿਓ ਤੇ ਹੋਰ ਘਰ ਵਾਲਿਆਂ ਦਾ ਅਸਰ ਘਟਦਾ ਜਾਂਦਾ ਹੈ, ਪਰ ਜੋ ਬੋਲੀ ਦਾ ਜਾਗ ਸਕੂਲ ਤੋਂ ਪਹਿਲੇ ਘਰ ਵਿੱਚ ਲਗ ਜਾਂਦਾ ਹੈ, ਉਹ ਸਾਰੀ ਹਯਾਤੀ ਬਾਲ ਨਾਲ ਜੁੜਿਆ ਰਹਿੰਦਾ ਹੈ।
ایس ਪ੍ਰੋਜੈਕਟ وچ ਮੈਨੂੰ ایہہ وی موقع ملیا کہ ਲੋਕਾਂ ਨੂੰ پچھیا جاوے کہ اوہناں دے خیال وچ ਲੋਰੀ ਬੱਚੇ ਨਾਲ ਕਰਦੀ ਕੀ ਏ۔ ایہناں 20 ਸੈਸ਼ਨ ਤੋਂ ਬਾਅਦ اوہناں اپنی ਸਿਖਲਾਈ ਤੋਂ ਬਾਅਦ ਲੋਰੀ ਬਾਰੇ ਕੁਝ ਵਿਚਾਰ ਮੇਰੇ ਨਾਲ ਸਾਂਝੇ ਕੀਤੇ۔ اوہناں ਚੋਂ ਮੈਂ ਕੁਝ ਤੁਹਾਡੇ ਨਾਲ ਸ਼ੇਅਰ ਕਰਾਂਗੀ। ਲੋਰੀ ਮਾਂ ਦੇ ਦਿਲ ਦੀ ਆਵਾਜ਼ ਹੈ। ਲੋਰੀਆਂ ਬਾਲਾਂ ਨੂੰ ਆਪਣੀ ਪਛਾਣ ਤੇ ਪਿਛੋਕੜ ਨਾਲ ਜੋੜਦੀਆਂ ਨੇ। ਲੋਰੀ ਨੂੰ ਘੜੀ ਮੁੜੀ ਸੁਣਨ ਨਾਲ ਬੱਚੇ ਨੂੰ ਆਪਣੀ ਪਛਾਣ ਤੇ ਮਾਂ ਬੋਲੀ ਨਾਲ ਪਿਆਰ ਜਾਗਦਾ ਹੈ। ਲੋਰੀਆਂ ਅਨਮੋਲ ਉਮੰਗਾਂ, ਲਾਡ ਤੇ خوਸ਼ੀ ਦੇ ਪਲ ਹੁੰਦੇ ਨੇ। ਲੋਰੀਆਂ ਰਹਿਤਲ ਦਾ ਗੂੜ੍ਹਾ ਰੰਗ ਨੇ, ਤਾਰੀਖ਼ ਦਾ ਹਿੱਸਾ ਨੇ। ਇੰਜ ਹੀ ਗੱਲ ਬਾਤ وچوں ਅਸੀਂ ਰਲ ਮਿਲ ਕੇ ایہہ ਵੀ ਸਿੱਖਿਆ ਕਿ ਲੋਰੀਆਂ ਪੰਜਾਬ ਦਾ ਕਦੀਮ ਵਿਰਸਾ ਨੇ। ایہناں ਵਿੱਚ ਮਾਂ ਦਾ ਪਿਆਰ, ਰੀਝਾਂ, ਜਜ਼ਬੇ, ਸੱਧਰਾਂ ਦੇ ਨਾਲ ਨਾਲ ਔਖੇ ਵੇਲੇ ਦੀ ਵੀ ਗੱਲ ਕੀਤੀ ਜਾਂਦੀ ਹੈ। ਜਿਵੇਂ ਇਸ ਲੋਰੀ ਵਿੱਚ ਸੁਣੋ: ਅੱਲਾ ਗਾਲੀ ਕੁੱਲ ਦਾ, ਦਾਣਾ ਫੁਲਕਾ ਮੁੱਲ ਦਾ, ਗਰੀਬਾਂ ਦੇ ਵਾਸਤੇ ਦੁਪਹਿਰ ਬੂਹਾ ਖੁੱਲ੍ਹਦਾ। ਜਦੋਂ ਮੈਂ ਲੋਰੀਆਂ ਇਕੱਠੀਆਂ ਕੀਤੀਆਂ ਤੇ ਕੁੜੀਆਂ ਲਈ ਲੋਰੀਆਂ ਨਾ ਹੋਣ ਦੇ ਬਰਾਬਰ ਸਨ। ਜ਼ਿਆਦਾਤਰ ਟੱਬਰ ਪੁੱਤਰਾਂ ਲਈ ਲੋਰੀਆਂ ਜਾਣਦੇ ਸਨ। ਇਸ ਤਰ੍ਹਾਂ ਲੋਰੀਆਂ ਰਾਹੀਂ ਸਾਡੇ ਸਮਾਜ ਵਿੱਚ ਕੁੜੀ ਮੁੰਡੇ ਦੀ ਨਾ ਬਰਾਬਰੀ ਦਾ ਵੀ ਪਤਾ ਚੱਲਦਾ ਹੈ। ਲੋਰੀਆਂ ਤੇ ਕੁਝ ਕਿਤਾਬਾਂ ਤੇ ਖੋਜ ਵੀ ਕੀਤੀ ਮੈਂ, ਤੇ ਜਿਹਦੇ ਵਿੱਚ ਸਖੀ ਸਰਵਰ ਦੀਆਂ ਲੋਰੀਆਂ ਦੀ ਕਿਤਾਬ, جیہڑی ਲੋਕ ਵਿਰਸਾ اشاعت ਇਸਲਾਮਾਬਾਦ ਨੇ ਛਾਪੀ, ਉਹਦੇ ਵਿੱਚੋਂ, ਪੂਰੀ ਕਿਤਾਬ ਵਿੱਚੋਂ ਦੋ ਲੋਰੀਆਂ ਕੁੜੀਆਂ ਵਾਸਤੇ ਮਿਲੀਆਂ। اک سی، ਬੱਚੀ ਮੇਰੀ ਰਾਣੀ ਏ, ਲਾਡੋ ਬੜੀ ਸਿਆਣੀ ਏ, ਰੋਜ਼ ਪੜ੍ਹਨ ਨੂੰ ਜਾਂਦੀ ਏ, ਪੜ੍ਹ ਕੇ ਮੁੜ ਘਰ ਆਂਦੀ ਏ। ਦੋ ਲੋਰੀਆਂ ਅਰਸ਼ਾਦ ਅਹਿਮਦ ਪੰਜਾਬੀ ਹੋਣਾਂ ਦੀ ਕਿਤਾਬ ਵਿੱਚੋਂ ਮਿਲੀਆਂ, ਲੋਕ ਲੋਰੀਆਂ ਵਿੱਚੋਂ ਮਿਲੀਆਂ, جیہڑی ਪੰਜਾਬੀ ਅਦਬੀ ਲਹਿਰ ਲਾਹੌਰ ਨੇ 1982 ਵਿੱਚ ਛਾਪੀ ਸੀ। ਆ ਨੀ ਕੁੜੀਏ ਗੱਲ ਸੁਣਾਵਾਂ, ਪੰਜੇਬਾਂ ਦਾ ਮੇਚ ਦਵਾਵਾਂ। ਅੱਗੇ ਤੁਸੀਂ ਫਿਰ ਬਾਅਦ ਚੋਂ ਪੂਰੀ ਸੁਣੋਗੇ। ਅਗਲੀ ਹੈ, ਅੱਲਾ ਹੂ ਲਵਾ ਦੇ ਖੂਹ, ਖੂਹੇ ਮਿੱਠਾ ਪਾਣੀ, ਜੀਵੇ ਕਾਕੀ ਰਾਣੀ। ਜੋ ਕੰਮ ਅਸਾਂ ਲੋਕਾਂ ਨਾਲ ਮਿਲ ਕੇ ਕੀਤਾ, ਉਸ ਦਾ ਅਸਰ ਬਾਲਾਂ ਉੱਤੇ ਤੇ ਹੋਇਆ ਹੀ, ਪਰ ਮਾਂ ਪਿਓ ਵੀ ਪੰਜਾਬੀ ਨੂੰ ਮਾਣ ਦੀ ਅੱਖ ਨਾਲ ਵੇਖਣ ਲੱਗੇ ਔਰ ਮਾਂ ਬੋਲੀ ਦੀ ਕਦਰ ਕਰਨੀ ਸ਼ੁਰੂ ਕੀਤੀ। ਯਾਨੀ ਜਿਹਦੇ ਤੋਂ ਅਸੀਂ ਸ਼ਰਮਾਨੇ ਆਂ ਬੋਲਣ ਤੋਂ, ਪਤਾ ਚੱਲਿਆ ਕਿ ਨਹੀਂ, ਇਹ ਤੇ ਸਾਡੀ ਬੜੀ ਭਰਵੀਂ ਬੋਲੀ ਹੈ। ਲੁਕਾਈ ਨਾਲ ਰਲ ਕੰਮ ਕਰਨ ਨਾਲ ਇਹ ਫਾਇਦਾ ਵੀ ਹੋਇਆ ਕਿ ਲੋਰੀਆਂ ਦੀ CD ਬਣ ਗਈ। ਇਸ ਵਿੱਚ ਪੰਜ ਲੋਰੀਆਂ ਮੈਂ ਖੁਦ ਕੁੜੀਆਂ ਵਾਸਤੇ ਲਿਖ ਕੇ, ਕੰਪੋਜ਼ ਕਰ ਕੇ ਗਾਈਆਂ। اک ਨਾਨੀ ਤੇ ਦਾਦੀ ਬਾਰੇ ਵੀ ਲਿਖੀ, ਉਹ ਵੀ ਵਿੱਚ ਸ਼ਾਮਲ ਕੀਤੀ। ਕਿਉਂ? ਕਿਉਂਕਿ جیہڑی اج ਦੀ ਯਾਨੀ ਅਜੋਕੀ ਰਿਸਰਚ ਦੇ ਮੁਤਾਬਕ جیہڑے ਸਾਡੇ ਪਰਿਵਾਰ ਦੇ ਬਾਕੀ ਲੋਕ ਹੁੰਦੇ ਆ, ਨਾਨਕੇ, ਦਾਦਕੇ, ਉਹਨਾਂ ਦਾ ਵੀ ਬੱਚੇ ਦੀ ਡਿਵੈਲਪਮੈਂਟ ਤੇ ਬਹੁਤ ਭਰਵਾਂ ਰੋਲ ਹੁੰਦਾ ਹੈ।
جو کجھ میں سکھیا، اوہ ਮੈਂ ਦੱਸਨੀ آں۔ ਸਾਡੀ حیاتی سکھن دا اک ایہو جیہا پندھ اے جیہڑا روز دیہاڑے ਨਿੱਕੇ ਵੱਡੇ ਤਜਰਬਿਆਂ ਤੇ عملاں اتے کھڑا ہوندا اے۔ مل ਕੇ عملی کاج کرن ਨਾਲ ਤਬਦੀਲੀ ਆਉਂਦੀ اے، اتھل ہوندا اے۔ ਬਾਲਾਂ ਨਾਲ ਲੋਰੀਆਂ ਸਾਂਝੀਆਂ ਕਰਨਾ اوہناں ਦੀ ਰੂਹ ਵਿੱਚ ਸੁਰ ਫੂਕਣ ਵਾਲੀ ਗੱਲ اے۔ ਤੇ ایہہ ਸੁਰਾਂ ਦੇ ਉਤਾਰ ਚੜ੍ਹਾਓ, ਲੋਰੀਆਂ ਦੇ ਮਿੱਠੇ ਬੋਲ ਪੰਘੂੜੇ ਵਿੱਚ ਪਏ ਬਾਲ ਨੂੰ ਜੀਵਨ ਦੀ ਜ਼ੇਰ, ਜ਼ਬਰ ਤੇ ਪੇਸ਼ ਆਪੇ ਸਿਖਾ دیندے نیں۔ ਨਿੱਕੀ ਉਮਰੋਂ ਈ ਬੱਚਿਆਂ ਨਾਲ ਕਿਤਾਬਾਂ ਪੜ੍ਹਨਾ, ਕਹਾਣੀਆਂ ਸੁਣਾਣਾ ਦਰਅਸਲ ਬੱਚਿਆਂ ਨੂੰ ਪੜ੍ਹਨ ਦਾ ਜਾਗ ਲਾਉਂਦਾ اے۔ ਪੜ੍ਹਨ ਦੀ ਲਗਨ, ਪਿਆਸ ਬੱਚੇ ਨੂੰ ਗੋਦ ਵਿੱਚ ਈ ਪੈ ਜਾਵੇ ਤੇ ਇਨਸਾਨੀਅਤ ਦਾ، ਪੰਜਾਬੀ ਦਾ، ਪੰਜਾਬੀ ورثے ਦਾ ਭਲਾ ہو جاندا اے۔ ਲੋਰੀਆਂ ਗਾਵਣਾ ਤੇ ਕਹਾਣੀਆਂ ਸੁਣਾਵਣਾ ਅਸਲ ਵਿੱਚ ਆਪਣੀ ਬੋਲੀ ਤੇ ورثے ਨੂੰ ਬਚਾਵਣਾ اے۔ ਆਖਰ ਵਿੱਚ ਮੈਂ ਤੁਹਾਨੂੰ ਇੱਕ ਕਹਾਣੀ ਤੇ ਇੱਕ ਲੋਰੀ ਆਪਣੇ ਉਸੇ ਮਟੀਰੀਅਲ ਵਿੱਚੋਂ ਸੁਣਾਣਾ ਚਾਹਵਾਂਗੀ। ਕਹਾਣੀ ਦਾ ਨਾਂ ਏ ਇੱਕ ਸੀ ਚਿੜੀ। ਕਿਸੇ ਖੇਤ ਵਿੱਚ ਇੱਕ ਚਿੜੀ ਨੇ ਆਲ੍ਹਣਾ ਪਾਇਆ ਤੇ ਕੁਝ ਚਿਰ ਬਾਅਦ ਆਂਡੇ ਦਿੱਤੇ। ਆਂਡਿਆਂ ਵਿੱਚੋਂ ਚੂ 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 ਕردے ਚਿੜੀ ਦੀ ਪੋਟ ਨਿਕਲੀ। ਚਿੜੀ ਤੇ ਉਹਦੇ ਬੱਚੇ ਐਸ ਖੇਤ ਵਿੱਚ ਰਾਜ਼ੀ ਬਾਜ਼ੀ ਰਹਿੰਦੇ ਸਨ। ਉਹਨਾਂ ਦਾ ਆਲ੍ਹਣਾ ਕਣਕ ਦੇ ਸਿੱਟਿਆਂ ਤੇ ਬੂਟਿਆਂ ਵਿੱਚ ਲੁਕਿਆ ਹੋਇਆ ਸੀ। ਇਹੀ ਵਜ੍ਹਾ ਏ ਕਿ ਉਹਨਾਂ ਨੂੰ ਸ਼ਿਕਾਰੀ ਪੱਖੂ ਤੋਂ ਕੋਈ ਡਰ ਨਹੀਂ ਸੀ। ਇੱਕ ਦਿਨ ਕਿਸਾਨ ਖੇਤ ਵੱਲ ਆਇਆ ਤੇ ਬੋਲਿਆ, "ਕਣਕ ਤੇ ਪੱਕੀ ਪਈ ਏ, ਹੁਣ ਇਹਨੂੰ ਛੇਤੀ ਕਟਵਾ ਲੈਣਾ ਚਾਹੀਦਾ ਏ। ਮੈਂ ਅੱਜ ਈ ਰਿਸ਼ਤੇਦਾਰਾਂ ਨੂੰ ਸੱਦਾ ਭੇਜ ਕੇ ਕੱਲ੍ਹ ਤੋਂ ਕਣਕ ਕੱਟਣੀ ਸ਼ੁਰੂ ਕਰ ਦੇਵਾਂਗਾ।" ਚਿੜੀ ਦੇ ਬਾਲ ਇਹ ਸੁਣ ਕੇ ਸਹਿਮ ਗਏ ਤੇ ਮਾਂ ਨੂੰ ਆਖਣ ਲੱਗੇ, "ਮਾਂ, ਮਾਂ, ਇਹ ਖੇਤ ਸਾਨੂੰ ਛੱਡ ਦੇਣਾ ਚਾਹੀਦਾ ਏ।" ਚਿੜੀ ਬੜੇ ਨਿੱਘ ਨਾਲ ਬੱਚਿਆਂ ਨੂੰ ਸੀਨੇ ਨਾਲ ਲਾਇਆ ਤੇ ਆਖਿਆ, "ਹਾਲੇ ਸਾਨੂੰ ਫਿਕਰ ਦੀ ਕੋਈ ਲੋੜ ਨਹੀਂ।" ਦੋ ਦਿਹਾੜੇ ਹੋਰ ਲੰਘ ਗਏ, ਪਰ ਤੀਜੇ ਦਿਹਾੜੇ ਕਿਸਾਨ ਫੇਰ ਆਇਆ ਤੇ ਆਖਣ ਲੱਗਾ, "رشتے داراں نوں تے ویل ای کوئی نہیں۔ کل یاراں بیلیاں نوں نال لا کے کنک کٹ لواں گا۔" چڑی دے بچے فیر سہم گئے تے ماں نوں آکھن لگے، "ماں، ماں، ایہہ کھیت ہن سانوں چھڈ دینا چاہیدا اے۔" چڑی نے بچیاں نوں حوصلہ دتا تے آکھیا، "ہالے ਸਾਨੂੰ فکر دی کوئی لوڑ نہیں۔" دو دیہاڑے ہور لنگھ گئے۔ ہن کسان آیا تے بولیا، "یاراں بیلیاں نوں وی ویہل کوئی نہیں۔ کل پتراں نوں نال لا ਕੇ کنک کٹ لینی چاہیدی اے۔ ہن ہور دیر کرنی ٹھیک نہیں۔" چڑی دے بال ایہہ سن کے فیر سہم گئے تے ماں نوں ਆਖਣ لگے، "ماں، ماں، ہن ایہہ کھیت سانوں چھڈ ای دینا چاہیدا اے۔" ਚਿੜੀ ਨੇ ਬੱਚਿਆਂ ਨੂੰ ਸੀਨੇ ਨਾਲ ਲਾਇਆ ਤੇ ਆਖਿਆ, "ਹਾਲੇ ਸਾਨੂੰ ਫਿਕਰ ਦੀ ਕੋਈ ਲੋੜ ਨਹੀਂ۔" اک دو دیہاڑے ہور چپ چپیتے لنگھ گئے، پر ایس واری کسان آیا تے بولیا، "مینوں کسے دی کوئی لوڑ نہیں۔ کل میں کنک آپے کٹنی شروع کر دیواں گا۔" ایہہ سن کے چڑی نے بچیاں نوں دسیا کہ ہن سانوں ایہہ کھیت چھڈ دینا چاہیدا اے۔ بچیاں پچھیا، "ماں، اج سانوں فکر دی کیوں لوڑ اے؟" چڑی نے آکھیا، "ایس لئی کہ اج کسان نے پہلی واری اپنے تے بھروسہ کیتا اے۔ ہن تیکر تے اوہ اپنی ذمہ داری دوجیاں تے چھڈی بیٹھا سی۔ بچیو، جدوں کوئی اپنے تے بھروسہ کر کے کجھ کرن دی ٹھان لیندا اے تے سمجھو کم شروع ہو جاندا اے۔ چلو ہن ایتھوں چھیتی نکل چلیے۔
بہت بہت شکریہ جی۔
بہت بہت دھنواد ਅੱਬਾਸ ਜੀ، ਤੁਸੀਂ ਬਹੁਤ ਮਿਹਨਤ ਕਰਕੇ اپنا جو پرچہ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਲੋਰੀਆਂ ਦਾ ਜੋ ਸਥਾਨ ਹੈ ਉਹਦੇ ਬਾਰੇ ਜਾਣਕਾਰੀ ਦਿੱਤੀ ਤੇ ਹੁਣ ਕੁਝ ਸਵਾਲ ਲਏ ਜਾਣਗੇ ਤੇ ਮੈਂ ਹਰਵਿੰਦਰ ਜੀ ਨੂੰ ਬੇਨਤੀ ਕਰਾਂਗਾ ਕਿ ਮਾਈਕ ਦੀ ਸੇਵਾ ਕਰਨ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਖੁਸ਼ੀ ਹੋਈ ਤੁਹਾਨੂੰ ਮਿਲ ਕੇ। ਸ਼ਾਇਦ ਸਾਡੇ ਕਾਮਨ ਹੈਰੀਟੇਜ ਵੀ ਹੈਗੀ ਹੈ ਤੇ ਮੈਂ ਵੀ ਮਾਸਕੋ ਯੂਨੀਵਰਸਿਟੀ ਤੋਂ ਪੜ੍ਹ ਕੇ ਆਇਆ ਤੇ ਇੱਥੇ ਵੀ ਟੀਚਰ ਰਿਹਾ। ਤੇ ਸਾਡੀ ਪ੍ਰੋਬਲਮ ਇਹੀ ਰਹੀ ਹੈ ਕਿ ਨਰਸਰੀ ਰਾਈਮਸ ਜਿਹੜੇ ਇੱਥੇ ਬੱਚਿਆਂ ਨੂੰ ਸਿਖਾਏ ਜਾਂਦੇ ਆ ਤੇ ਪੇਰੈਂਟਸ ਨੂੰ ਇਹੀ ਲੱਗਦਾ ਹੈ ਕਿ ਜਦੋਂ ਬੱਚਾ ਸਕੂਲ ਜਾਏਗਾ, ਜੇ ਉਹ ਜਿਹੜੇ ਟੀਚਰ ਉਹਨਾਂ ਤੋਂ ਐਕਸਪੈਕਟ ਕਰਦੇ ਆ, ਜਿਹੜੇ ਟੀਚਰ ਉਹਨਾਂ ਨੂੰ ਗਾ ਕੇ ਸੁਣਾਉਂਦੇ ਨਰਸਰੀ ਰਾਈਮਸ, ਤੇ ਉਹ ਅਗਰ ਬੱਚਾ ਨਹੀਂ ਰੈਪਲੀਕੇਟ ਕਰਦਾ ਤੇ ਟੀਚਰਾਂ ਦਾ ਇੰਪ੍ਰੈਸ਼ਨ ਇਹ ਹੁੰਦਾ ਹੈ ਕਿ ਮਤਲਬ ਇਹ ਬੱਚੇ ਨੇ ਕੁਝ ਸਿੱਖਿਆ ਹੀ ਨਹੀਂ, ਇਹ ਤਾਂ ਬਿਲਕੁਲ ਖਾਲੀ ਆ ਗਿਆ, ਜਿੱਦਾਂ ਨਾ ਖਾਲੀ ਚਾਦਰ, ਜਦੋਂ ਤੁਸੀਂ ਯੂਜ਼ ਕੀਤਾ ਵਰਡ, ਤੇ ਉਹੀ ਆ ਗਿਆ। ਇਸ ਕਰਕੇ ਪੇਰੈਂਟਸ ਦੇ ਇਹੋ ਜਿੱਦਾਂ ਕਹਿੰਦੇ ਨੇ ਡਬਲ ਮਾਈਂਡਡ ਹੁੰਦੇ ਆ ਕਿ ਅਸੀਂ ਆਪਣੀ ਜਿਹੜੇ ਆ ਲੋਰੀਆਂ ਸਿਖਾਈਏ ਜਾਂ ਨਰਸਰੀ ਰਾਈਮ ਸਿਖਾਈਏ। ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਜੀ, ਮੈਂ ਜਿਸ ਅਦਾਰੇ ਨਾਲ ਕੰਮ ਕਰ ਰਹੀ ਹਾਂ, 22 ਸਾਲ ਤੋਂ ਕੰਮ ਕਰ ਰਹੀ ਹਾਂ। ਔਰ ਇਹ ਅਦਾਰਾ ਮੇਰਾ ਕੰਮ ਕੀ ਹੈ ਕਿ ਮੈਂ ਮਾਂ ਬਾਪ ਨੂੰ ਤੇ ਟ੍ਰੇਨਿੰਗ ਦਿੰਦੀ ਹਾਂ, ਟੀਚਰਸ ਨੂੰ ਟ੍ਰੇਨਿੰਗ ਵੀ ਦਿੰਦੀ ਹਾਂ, ਪ੍ਰੈਕਟੀਸ਼ਨਰ ਨੂੰ ਟ੍ਰੇਨਿੰਗ ਵੀ ਦਿੰਦੀ ਹਾਂ। ਔਰ ਇਹ ਅਥੈਂਟਿਕ ਗੱਲ ਹੈ ਕਿ ਰਿਸਰਚ ਦੇ ਮੁਤਾਬਕ ਪਹਿਲੇ 3 ਸਾਲ 'ਚ ਬੱਚਾ ਆਪਣੇ ਘਰ ਦੀ ਬੋਲੀ ਬੋਲੇ, ਆਪਣੇ ਘਰ ਦਾ, ਕਿਹਾ ਜਾਂਦਾ ਹੈ ਕਿ ਜਿਹੜੀ ਪਹਿਲੀ ਯੂਨੀਵਰਸਿਟੀ ਹੈ ਉਹ ਉਹਦਾ ਘਰ ਹੈ, ਉਹਦੀ ਮਾਂ ਦੀ ਗੋਦ ਹੈ। ਉੱਥੋਂ ਜੋ ਉਹਦੀ ਨੀਂਹ ਬਣਨੀ ਹੈ, ਫਾਊਂਡੇਸ਼ਨ ਬਣਨੀ ਹੈ, ਉਹ ਐਕਚੁਅਲੀ ਬਹੁਤ ਜ਼ਰੂਰੀ ਹੈ ਦੂਸਰੀਆਂ ਜ਼ਬਾਨਾਂ ਸਿੱਖਣ ਲਈ। ਇਹ ਮੈਂ ਸਿਖਾ ਰਹੀ ਹਾਂ 22 ਸਾਲ ਤੋਂ। ਔਰ ਇਹੀ ਗੱਲ ਟੀਚਰਸ ਨੂੰ ਵੀ ਸਿਖਾ ਰਹੇ ਹਾਂ, ਟ੍ਰੇਨ ਕਰ ਰਹੇ ਹਾਂ ਕਿ ਤੁਸੀਂ ਇਹ ਦੱਸੋ ਮਾਂ ਬਾਪ ਨੂੰ ਕਿ ਜਿਹੜੇ ਬੱਚੇ, ਜਿਹੜੇ ਦੂਸਰੀਆਂ ਕਮਿਊਨਿਟੀਜ਼ ਦੇ ਬੱਚੇ ਨੇ, ਅਗਰ ਉਹਨਾਂ ਦੀ ਘਰ ਦੀ ਬੋਲੀ ਤੇ ਘਰ ਦਾ ਲਰਨਿੰਗ ਮਾਹੌਲ ਅੱਛਾ ਹੋਏਗਾ, ਪੱਕਾ ਹੋਏਗਾ, ਉਹ ਅੰਗਰੇਜ਼ੀ ਵੀ ਅੱਛੀ ਸਿੱਖ ਲੈਣਗੇ, ਉਹ ਫਰੈਂਚ ਵੀ ਅੱਛੀ, ਦੁਨੀਆ ਦੀਆਂ ਸਭ ਜ਼ਬਾਨਾਂ ਸਿੱਖਣਗੇ। ਤੇ ਦੂਸਰਾ ਇੱਕ ਬਹੁਤ ਮੈਂ ਦੱਸਣਾ ਚਾਹਾਂਗੀ ਕਿ ਜਿਹੜਾ ਬੱਚਾ ਆਪਣੀ ਬੋਲੀ ਨੂੰ ਪਿਆਰ ਕਰਦਾ ਹੈ, ਜਾਣਦਾ ਹੈ, ਆਪਣੇ ਵਿਰਸੇ ਨੂੰ ਜਾਣਦਾ ਹੈ, ਉਹਦੀ ਇੱਜ਼ਤ ਕਰਦਾ ਹੈ, ਉਹੀ ਦੂਸਰਿਆਂ ਦੀ ਜ਼ਬਾਨ ਨੂੰ, ਦੂਸਰਿਆਂ ਦੇ ਵਿਰਸੇ ਨੂੰ ਇੱਜ਼ਤ ਕਰੇਗਾ। ਸੋ ਅਸੀਂ ਐਕਚੁਅਲੀ ਸਾਰਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਸਿਰਫ ਆਪਣੇ ਆਪ ਨੂੰ ਨਹੀਂ।